ਮਾਰਵਾੜੀ ਵਛੇਰਾ ਦਿਖਾਉਣ ਲੱਗਿਆ ਸੱਜਣੋ ਤੁਹਾਨੂੰ। ਜਿਹੜੇ ਸੱਜਣ ਪਿਆਰੇ ਸ਼ੌਂਕ ਰੱਖਦੇ ਨੇ ਮਾਰਵਾੜੀ ਜਾਨਵਰਾਂ ਦਾ, ਕਿਸੇ ਨੇ ਸ਼ੌਂਕ ਵਜੋਂ ਵੀ ਆਪਣੇ ਘਰੇ ਰੱਖਣਾ ਮਾਰਵਾੜੀ ਵਛੇਰਾ, ਤੁਹਾਡੇ ਸਾਹਮਣੇ ਹਾਜ਼ਰ ਆ ਸੱਜਣੋ।
ਤੈਨੂੰ ਵੈਸੇ ਹੀ ਕਰਦਾ।
ਕਾਲੇ ਘੋੜੇ ਦਾ ਬੱਚਾ ਹੈਗਾ ਇਹ।
ਚੱਲੀ ਜਾਂਦੀ ਵੀਡੀਓ।
ਰਾਜਸਥਾਨ ਕੰਨੀ ਕੋਈ ਮਸ਼ਹੂਰ ਕਾਲੇ ਘੋੜੇ ਦੇ ਨਾਂ ਤੇ ਮਸ਼ਹੂਰ ਘੋੜਾ ਗਾ ਬਹੁਤ, ਉਸ ਘੋੜੇ ਦਾ ਇਹ ਬੱਚਾ ਗਾ। ਬਾਈ ਘੋੜੀ ਲੈ ਕੇ ਆਏ ਤੀ, ਉਹਦੇ ਪਿੱਛੇ ਆਇਆ ਤੀ ਵਛੇਰਾ ਇਹ। ਤੇ ਮੱਥੇ ਫੁੱਲ ਆ ਦੋਸਤੋ, ਇੱਕ ਪੈਰ ਪਿਛਲਾ ਚਿੱਟਾ। 15 ਮਹੀਨੇ ਵਛੇਰੇ ਦੀ ਉਮਰ ਆ। ਬਾਲ ਭੋਰੀਆਂ ਦਾ ਬਾਈ ਕਹਿੰਦਾ ਵਛੇਰਾ ਬਿਲਕੁਲ ਸਾਫ਼ ਆ। ਮਾਂ ਦੀ ਹਾਈਟ ਆ ਜਿਹੜੀ 61 ਇੰਚ ਆ ਤੇ ਪਿਓ ਇਹਦਾ ਬਹੁਤ ਚੰਗੀ ਲਾਈਨ ਦਾ। ਬਾਈ ਕਹਿੰਦੇ ਵੀ ਕਾਲੇ ਘੋੜੇ ਦੇ ਨਾਂ ਨਾਲ ਮਸ਼ਹੂਰ ਆ। ਰਾਜਸਥਾਨ ਕੰਨੀਓ ਘੋੜੀ ਲੈ ਕੇ ਆਏ ਤੀ ਆਪਾਂ, ਉਹਦੇ ਪਿੱਛੇ ਆਇਆ ਤੀ ਵਛੇਰਾ ਇਹ। ਆ ਪੁੱਠਾ ਪੱਠਾ ਚੈੱਕ ਕਰ ਲਓ ਵਛੇਰੇ ਦਾ, ਐਨ ਸੋਹਣਾ ਤੇ ਸਾਫ ਸੁਥਰਾ ਵਛੇਰਾ ਸੱਜਣੋ। ਜੇ ਕਿਸੇ ਸੱਜਣ ਦੇ ਫਿੱਟ ਬਹਿੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ।
ਚੱਲੀ ਜਾਂਦੀ ਵੀਡੀਓ।
ਫਰਵਾਹੀ ਪਿੰਡ ਆ ਬਾਈ ਦਾ, ਜ਼ਿਲ੍ਹਾ ਬਾਈ ਨੂੰ ਬਰਨਾਲਾ ਪੈਂਦਾ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਤੋਂ, ਉਹ ਤੁਸੀਂ ਫੋਨ ਤੇ ਗੱਲਬਾਤ ਕਰਕੇ ਸੱਜਣੋ ਜਾਣਕਾਰੀ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਬਾਈ ਦਾ ਨੰਬਰ ਆ ਸਕਰੀਨ ਤੇ। ਧੰਨਵਾਦ।